ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਕਦਮਾਂ 'ਚ ਵਸੀ ਜ਼ਿਲ੍ਹਾ ਹੁਸ਼ਿਆਰਪੁਰ ਦੀ ਧਰਤੀ ਬਹੁਤ ਜਲਦ ਬੰਜਰ ਹੋਣ ਜਾ ਰਹੀ ਹੈ। ਧਰਤੀ ਦੇ ਹੇਠਲੇ ਪਾਣੀ ਦਾ ਪੱਧਰ ਦਿਨ ਬ ਦਿਨ ਡਿੱਗਦਾ ਜਾ ਰਿਹਾ ਹੈ, ਜਿਸ ਦਾ ਵੱਡਾ ਕਾਰਨ ਪਾਣੀ ਦੀ ਬਰਬਾਦੀ ਮੰਨਿਆ ਜਾ ਰਿਹਾ ਹੈ। ਹਾਲਾਤ ਇਹ ਨੇ ਕਿ ਜ਼ਿਲ੍ਹੇ ਦੇ ਦਸ ਜ਼ੋਨਾਂ ਦੇ ਵਿੱਚੋਂ ਦੋ ਜ਼ੋਨ ਸੈਮੀ ਤੇ ਦੋ ਜ਼ੋਨ ਡਾਰਕ ਜ਼ੋਨ ਦੇ ਵਿੱਚ ਆ ਚੁੱਕੇ ਨੇ, ਜਿੱਥੇ ਪਾਣੀ ਲਗਾਤਾਰ ਖਤਮ ਹੁੰਦਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਖੇਤਰ ਦੇ ਵਿੱਚ ਸੋਕਾ ਪਸਰਨ ਦੇ ਅਸਾਰ ਬਣਦੇ ਜਾ ਰਹੇ ਨੇ। ਇਸ ਗੱਲ ਦਾ ਖੁਲਾਸਾ ਅਸੀਂ ਨਹੀਂ ਬਲਕਿ ਕੇਂਦਰੀ ਗਰਾਊਂਡ ਵਾਟਰ ਬੋਰਡ ਦੇ ਵੱਲੋਂ ਇੱਕ ਰਿਪੋਰਟ ਦੇ ਵਿੱਚ ਕੀਤਾ ਗਿਆ ਹੈ। ਇਸ ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਦੋ ਹਜ਼ਾਰ ਉਨਤਾਲੀ ਤੱਕ ਧਰਤੀ ਹੇਠਲੇ ਪਾਣੀ ਦੇ ਵਿੱਚ ਹਜ਼ਾਰ ਫੁੱਟ ਤੱਕ ਗਿਰਾਵਟ ਆ ਸਕਦੀ ਹੈ, ਜਦਕਿ ਮੌਜੂਦਾ ਸਮੇਂ ਦੇ ਵਿੱਚ ਇਹ ਚਾਰ ਸੌ ਪੰਜਾਹ ਫੁੱਟ ਤੇ ਜਾ ਪਹੁੰਚਿਆ ਹੈ। ਉਧਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਵੀ ਇਸ ਗੱਲ ਦੀ ਚੇਤਾਵਨੀ ਦਿੱਤੀ ਗਈ ਹੈ ਕਿ ਇਸ ਖੇਤਰ ਦੇ ਵਿੱਚ ਦੋ ਹਜ਼ਾਰ ਉਨਤਾਲੀ ਤੱਕ ਪਾਣੀ ਦਾ ਪੱਧਰ ਤਿੰਨ ਸੌ ਤੋਂ ਉੱਪਰ ਮੀਟਰ ਤੱਕ ਹੇਠਾਂ ਚਲਿਆ ਜਾਵੇਗਾ। ਦੋ ਹਜ਼ਾਰ ਵੀਹ ਦੇ ਬਲਾਕ ਵਾਰ ਮੁਲਾਂਕਣ ਦੇ ਅਨੁਸਾਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਧਰਤੀ ਹੇਠਲੇ ਪਾਣੀ ਦੇ ਵਿੱਚ ਔਸਤਨ ਜ਼ੀਰੋ ਦਸ਼ਮਲਵ ਉਣੰਜਾ ਮੀਟਰ ਹੇਠਾਂ ਜਾਣ ਨੂੰ ਰਿਕਾਰਡ ਕੀਤਾ ਗਿਆ ਹੈ। ਦੂਜੇ ਪਾਸੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਪਾਣੀ ਦੇ ਇਸ ਪੱਧਰ ਨੂੰ ਡਿੱਗਣ ਦਾ ਮੁੱਖ ਕਾਰਨ ਟਿਊਬਵੈੱਲ ਦੇ ਪਾਣੀ ਦੀ ਵੱਧ ਵਰਤੋਂ ਅਤੇ ਨਹਿਰੀ ਪਾਣੀ ਦੀ ਸਿੰਚਾਈ ਦੇ ਲਈ ਘੱਟ ਵਰਤੋਂ ਦੱਸਿਆ ਜਾ ਰਿਹਾ ਹੈ। ਹੁਣ ਜੇਕਰ ਜ਼ਿਲ੍ਹੇ ਦੇ ਵਿੱਚ ਟਿਊਬਵੈੱਲ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਕੁਝ ਸਾਲਾਂ ਦੇ ਅੰਕੜੇ ਵੀ ਇਸ ਰਿਪੋਰਟ ਦੇ ਵਿੱਚ ਸਾਂਝੇ ਕੀਤੇ ਗਏ ਨੇ। ਸਾਲ ਉੱਨੀ ਸੌ ਸੱਤਰ ਅਤੇ ਇਕਹੱਤਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਦਸ ਹਜ਼ਾਰ ਟਿਊਬਵੈੱਲ ਸਨ। ਦੋ ਹਜ਼ਾਰ ਗਿਆਰਾਂ ਅਤੇ ਬਾਰਾਂ ਤੱਕ ਇਹਨਾਂ ਦੀ ਸੰਖਿਆ ਚਾਲੀ ਹਜ਼ਾਰ ਤੋਂ ਵੱਧ ਹੋ ਗਈ ਸੀ, ਜਦਕਿ ਦੋ ਹਜ਼ਾਰ ਚੌਵੀ ਵਿੱਚ ਇਹ ਵੱਧ ਕੇ ਇਕਾਹਠ ਹਜ਼ਾਰ ਚਾਰ ਸੌ ਤੇਈ ਤੱਕ ਪਹੁੰਚ ਚੁੱਕੀ ਹੈ। ਕਿਹਾ ਜਾ ਰਿਹਾ ਹੈ ਕਿ ਹੁਣ ਕਿਸਾਨਾਂ ਨੂੰ ਟਿਊਬਵੈੱਲ ਦੇ ਲਈ ਪੰਜ ਸੌ ਫੁੱਟ ਤੱਕ ਡੂੰਘੇ ਬੋਰ ਕਰਵਾਉਣੇ ਪੈ ਰਹੇ ਨੇ। ਜ਼ਿਲ੍ਹੇ ਦੇ ਵਿੱਚ ਬਹੱਤਰ ਫੀਸਦੀ ਧਰਤੀ ਦੀ ਸਿੰਚਾਈ ਟਿਊਬਵੈੱਲ ਦੇ ਨਾਲ ਕੀਤੀ ਜਾ ਰਹੀ ਹੈ। ਸਿਰਫ ਅਠਾਈ ਫੀਸਦੀ ਖੇਤਰ ਵਿੱਚ ਹੀ ਨਹਿਰੀ ਪਾਣੀ ਦੀ ਵਰਤੋਂ ਕਰਕੇ ਖੇਤੀਬਾੜੀ ਦੇ ਧੰਦੇ ਨੂੰ ਕੀਤਾ ਜਾ ਰਿਹਾ ਹੈ। ਹੁਣ ਜੇਕਰ ਖੇਤਾਂ ਦੇ ਵਿੱਚ ਲੱਗੇ ਇਹਨਾਂ ਟਿਊਬਵੈੱਲ ਦੀ ਗੱਲ ਕੀਤੀ ਜਾਵੇ ਤਾਂ ਖੇਤਾਂ ਦੇ ਵਿੱਚ ਲੱਗੀ ਪੰਦਰਾਂ ਐਲ ਪੀ ਦੀ ਮੋਟਰ ਇੱਕ ਮਿੰਟ ਦੇ ਵਿੱਚ ਅੱਠ ਸੌ ਲੀਟਰ ਅਤੇ ਅੱਠ ਘੰਟੇ ਬਿਜਲੀ ਸਪਲਾਈ ਦੇ ਵਿੱਚ ਤਿੰਨ ਲੱਖ ਚੁਰਾਸੀ ਹਜ਼ਾਰ ਲੀਟਰ ਪਾਣੀ ਕੱਢਦੀ ਹੈ। ਇਸੇ ਹੀ ਰਿਪੋਰਟ ਦੇ ਵਿੱਚ ਇਸ ਚਿੰਤਾ ਨੂੰ ਲੈ ਕੇ ਬਲਾਕ ਵਾਰ ਸੰਖਿਆ ਦਿੱਤੀ ਗਈ ਹੈ। ਉਹਨਾਂ ਬਲਾਕਾਂ ਦੇ ਨਾਂ ਵੀ ਦੱਸੇ ਗਏ ਨੇ ਕਿ ਕਿਹੜੇ ਬਲਾਕ ਇਸ ਸਮੇਂ ਸੈਮੀ ਡਾਰਕ ਨੇ, ਕਿਹੜੇ ਡਾਰਕ ਜ਼ੋਨ ਦੇ ਵਿੱਚ ਨੇ ਤੇ ਕਿਹੜੇ ਅਜੇ ਤੱਕ ਸੇਫ ਬਚੇ ਨੇ। ਜ਼ਿਲ੍ਹੇ ਦੇ ਕੁੱਲ ਦਸ ਬਲਾਕਾਂ ਦੇ ਵਿੱਚੋਂ ਟਾਂਡਾ ਅਤੇ ਹੁਸ਼ਿਆਰਪੁਰ ਇੱਕ ਡਾਰਕ ਜ਼ੋਨ ਵਿੱਚ ਨੇ, ਜਦਕਿ ਗੜ੍ਹਸ਼ੰਕਰ ਅਤੇ ਹਾਜੀਪੁਰ ਸੈਮੀ ਡਾਰਕ ਜ਼ੋਨ ਦੇ ਵਿੱਚ ਨੇ। ਇਸੇ ਤਰ੍ਹਾਂ ਹੀ ਭੂੰਗਾ, ਹੁਸ਼ਿਆਰਪੁਰ ਦੋ, ਦਸੂਹਾ, ਮਾਹਲਪੁਰ, ਮੁਕੇਰੀਆਂ ਅਤੇ ਤਲਵਾੜਾ ਬਲਾਕ ਸੇਫ ਜ਼ੋਨ ਦੇ ਵਿੱਚ ਨੇ।
ਹੁਣ ਜੇਕਰ ਇਹਨਾਂ ਬਲਾਕਾਂ ਦੀ ਗੱਲ ਕੀਤੀ ਜਾਵੇ ਤਾਂ ਟਾਂਡਾ ਤੇ ਹੁਸ਼ਿਆਰਪੁਰ ਇੱਕ ਨੂੰ ਡਾਰਕ ਜ਼ੋਨ ਦੇ ਵਿੱਚ ਰੱਖਿਆ ਗਿਆ। ਤਾਂ ਟਾਂਡੇ ਤੋਂ ਹੀ ਸਾਡੇ ਨਾਲ ਇੱਕ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਰਿਪੋਰਟ ਨੂੰ ਕਿਵੇਂ ਦੇਖ ਰਹੇ ਨੇ। ਜੰਗਵੀਰ ਜੀ, ਪਹਿਲਾਂ ਤਾਂ On Punjabi tv ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਜੰਗਵੀਰ ਜੀ, ਇੱਕ ਅਖਬਾਰ ਦੇ ਵਿੱਚ ਰਿਪੋਰਟ ਛਪਦੀ ਹੈ ਔਰ ਉਹ ਰਿਪੋਰਟ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਅਤੇ ਸੈਂਟਰਲ ਜਿਹੜੀ ਹੈ ਅੰਡਰਗਰਾਉਂਡ ਵਾਟਰ ਬੋਰਡ ਹੈ ਉਹਦੇ ਬਿਹਾਫ ਦੇ ਉੱਤੇ ਛਾਪੀ ਗਈ ਹੈ ਔਰ ਇਸ ਰਿਪੋਰਟ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਬਲਾਕ ਦੀ ਗੱਲ ਕੀਤੀ ਗਈ ਹੈ ਕਿ ਇੱਥੇ ਪਾਣੀ ਦਾ ਹੇਠਲਾ ਪੱਧਰ ਲਗਾਤਾਰ ਡਿੱਗ ਰਿਹਾ, ਜਿਹੜਾ ਕਿ ਦੋ ਹਜ਼ਾਰ ਉਨਤਾਲੀ ਤੱਕ ਹਜ਼ਾਰ ਫੁੱਟ ਤੱਕ ਚਲਾ ਜਾਵੇਗਾ। ਤੁਸੀਂ ਖੇਤੀਬਾੜੀ ਕਰਦੇ ਹੋ, ਟਾਂਡੇ ਦੇ ਰਹਿਣ ਵਾਲੇ ਹੋ, ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਕਿਸ ਤਰੀਕੇ ਦੇ ਹਾਲਾਤ ਨੇ ਟਾਂਡੇ ਦੇ ਵਿੱਚ, ਅੱਜ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਪੱਧਰ ਕਿੱਥੇ ਕੁ ਹੈ?
ਦੇਖੋ, ਮੈਂ ਬਲਾਕ ਟਾਂਡਾ ਦੇ ਵਿੱਚ ਹੀ ਰਹਿੰਦਾ ਜੀ। ਆਸ-ਪਾਸ ਦੇ ਵਿੱਚ ਵਾਟਰ ਦੇ ਲੈਵਲ ਦੋ ਤਿੰਨ ਤਰ੍ਹਾਂ ਦੇ ਆ, ਕਿਉਂਕਿ ਜਿਹੜਾ ਪਹਾੜੀ ਇਲਾਕਾ ਹੈ ਉਹਦੇ ਵਿੱਚ ਪਾਣੀ ਥੋੜਾ ਡਾਊਨ ਆ ਤੇ ਕਿਤੇ ਪਾਣੀ ਬਹੁਤ ਉੱਪਰ ਆ।
ਹੂੰ ਹੂੰ
ਸੇਮ ਦਾ ਇਲਾਕਾ ਸਾਡੇ ਹੈਗਾ, ਵੇਟ ਇਲਾਕਾ, ਉਹਦੇ ਵਿੱਚ ਪਾਣੀ ਉੱਪਰ ਆ ਜੀ। ਮੈਕਸੀਮਮ ਅਸੀਂ ਲਾਈਏ ਨਾ ਤੇ ਅੱਜ ਤੱਕ ਸਾਡੇ ਛੇ ਪਾਵਰ ਦੀਆਂ ਮੋਟਰਾਂ ਚੱਲਦੀਆਂ ਜੀ।
ਹੂੰ
ਮੇਰੇ ਆਪ ਦੇ ਟਾਂਡਾ ਸ਼ਹਿਰ ਦੇ ਬਿਲਕੁਲ ਮੇਰਾ ਨਾਲ ਪਿੰਡ ਆ ਰਸੂਲਪੁਰ, ਔਰ ਉੱਥੇ ਸਾਡੇ ਕੋਲ ਛੇ ਪਾਵਰ ਦੀਆਂ ਮੋਟਰਾਂ ਹਾਲੇ ਹਾਰਸ ਪਾਵਰ ਦੀਆਂ ਚੱਲਦੀਆਂ, ਸਾਢੇ ਸੱਤ ਹਾਰਸ ਪਾਵਰ ਦੀਆਂ ਮੋਟਰਾਂ ਚੱਲਦੀਆਂ ਤੇ ਅਸੀਂ ਅੱਸੀ ਫੁੱਟ ਡਿਲੀਵਰੀ ਪਾਉਂਦੇ ਆ ਜਾਂ ਪਚਾਸੀ ਫੁੱਟ ਡਿਲੀਵਰੀ ਆਲ ਓਵਰ ਤਕਰੀਬਨ ਇੰਨਾ ਕੀ ਆ ਟਾਂਡੇ ਬਲਾਕ ਦੇ ਵਿੱਚ।
ਜੀ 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 ਜੀ
ਜੇ ਕਿਤੇ ਵੱਧ ਤੋਂ ਵੱਧ ਹੋਊ ਤਾਂ ਸੌ ਫੁੱਟ ਤੇ ਜਾਂ ਇੱਕ ਸੌ ਦਸ ਫੁੱਟ ਤੇ ਮੋਟਰ ਜਿਹੜੀ ਆ ਪੈਂਦੀ ਆ।
ਜੀ
ਮੇਰੇ ਹਿਸਾਬ ਦੇ ਨਾਲ ਜਿਹੜਾ ਇੰਨਾ ਵਾਟਰ ਪਾਣੀ ਦਾ ਲੈਵਲ ਜਿਹੜਾ ਥੱਲੇ ਨਹੀਂ ਗਿਆ ਜਿੰਨੀ ਰਿਪੋਰਟ ਕਹਿੰਦੀ ਆ।
ਹੂੰ ਜੀ
ਹਾਂ, ਇੱਕ ਗੱਲ ਜ਼ਰੂਰ ਆ ਕਿ ਆਉਣ ਵਾਲੇ ਸਮੇਂ ਦੇ ਜਿਹੜੇ ਅੰਦਾਜ਼ੇ ਲੱਗਦੇ ਆ ਉਹ ਸਾਬਤ ਹੋ ਸਕਦੇ, ਕਿਉਂਕਿ ਇੱਥੇ ਨਹਿਰੀ ਪਾਣੀ ਨਹੀਂ ਹੈਗਾ।
ਜੀ ਜੀ
ਇਹ ਇੱਥੇ ਨਹਿਰੀ ਪਾਣੀ ਨਾ ਹੋਣ ਕਾਰਨ ਜਦੋਂ ਟਿਊਬਵੈੱਲ ਮੋਟਰਾਂ ਚੱਲਦੀਆਂ ਤੇ ਸੁਭਾਵਿਕ ਹੀ ਆ ਕਿ ਪਾਣੀ ਦਾ ਲੈਵਲ ਦਿਨੋਂ ਦਿਨ ਜਿਹੜਾ ਆ ਥੱਲੇ ਜਾਊਗਾ।
ਜੀ
ਥੱਲੇ ਜਾਣ ਨਾਲ ਆਉਣ ਵਾਲੇ ਸਮੇਂ ਤੇ ਸਮੱਸਿਆ ਹੋ ਸਕਦੀ ਹੈ। ਜੇ ਮੌਕੇ ਤੇ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਕਿ ਜੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਡਾਰਕ ਜ਼ੋਨ ਦੇ ਵਿੱਚ ਪਾਉਂਦੇ ਆ, ਮੇਰੇ ਹਿਸਾਬ ਨਾਲ ਤੇ ਅਸੀਂ ਤੇ ਪ੍ਰੈਕਟੀਕਲ ਰੂਪ ਦੇ ਵਿੱਚ ਆਪ ਖੇਤੀ ਕਰਦੇ ਆ ਤੇ ਆਪ ਅਸੀਂ ਜਿਹੜਾ ਹੱਥੀਂ ਕੰਮ ਕਰਨੇ ਵਾਲੇ ਲੋਕ ਆ, ਤੇ ਸਾਡੇ ਤੋਂ ਜ਼ਿਆਦਾ ਤਾਂ ਮੈਨੂੰ ਲੱਗਦਾ ਫਿਕਰਾਂ ਸਹੀ ਨਹੀਂ ਹੋ ਸਕਦੀਆਂ।
ਜੀ ਹੂੰ
ਸੋ ਪਤਾ ਨਹੀਂ ਕਿਹੜੇ ਅਨੁਮਾਨ, ਕਿਹੜੇ ਅੰਦਾਜ਼ੇ ਨਾਲ ਤੇ ਕਿਹੜੇ ਇਲਾਕੇ ਦੀ ਇਹ ਜਿਹੜਾ ਪੂਰਾ ਇਹਨਾਂ ਨੇ ਬਾਇਓਡਾਟਾ ਦਿੱਤਾ ਹੈ।
ਜੀ
ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੀ ਦੇਖੀਏ ਤਾਂ ਤਕਰੀਬਨ ਬਹੁਤ ਜ਼ਿਆਦਾ ਪਾਣੀ ਦਾ ਜਿਹੜਾ ਪੱਧਰ ਹਾਲੇ ਤੱਕ ਨੀਵਾਂ ਨਹੀਂ ਹੋਇਆ ਟਾਂਡੇ ਇਲਾਕੇ ਵਿੱਚ।
ਅੱਛਾ ਜੰਗਵੀਰ ਜੀ, ਜਿਵੇਂ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸਿੰਚਾਈ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਘੱਟ ਕੀਤੀ ਜਾ ਰਹੀ ਹੈ, ਟਿਊਬਵੈੱਲਾਂ ਦੀ ਵਰਤੋਂ ਵੱਧ ਕੀਤੀ ਜਾ ਰਹੀ ਹੈ, ਤਾਂ ਤੁਸੀਂ ਕੀ ਮੰਨਦੇ ਹੋ, ਟਾਂਡੇ ਦੀ ਤੁਸੀਂ ਗੱਲ ਕਰੋ ਜਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੋ ਜਾਂ ਖਾਸ ਤੌਰ ਤੇ ਟਾਂਡੇ ਦੀ ਗੱਲ ਕਰਦੇ ਹਾਂ, ਤਾਂ ਨਹਿਰੀ ਪਾਣੀ ਉਪਲਬਧ ਹੈਗਾ ਇੱਥੇ? ਕੋਈ ਖੇਤਰ ਹੈਗਾ ਜਿੱਥੇ ਨਹਿਰੀ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ?
ਦੇਖੋ, ਸਾਡੇ ਕੋਲ ਜੀ ਦੋ ਨਹਿਰਾਂ ਆ ਸਿਰਫ ਦੁਆਬੇ ਦੇ ਵਿੱਚ ਇੱਕ ਕੰਢੀ ਕਨਾਲ ਨਹਿਰ ਆ ਤੇ ਇੱਕ ਵੇਸਟ ਦੁਆਬ ਨਹਿਰ ਆ।
ਜੀ, ਹੂੰ
ਇਹ ਵੀ ਤਕਰੀਬਨ ਟਾਈਮ ਟੂ ਟਾਈਮ ਹੀ ਇਹਨਾਂ ਦੇ ਵਿੱਚ ਵੀ ਪਾਣੀ ਆਉਂਦਾ ਆ ਲਗਾਤਾਰ ਪਾਣੀ ਨਹੀਂ ਚੱਲਦਾ ਰਹਿੰਦਾ ਤੇ ਕੰਢੀ ਕਨਾਲ ਜਿਹੜੀ ਨਹਿਰ ਆ, ਉਹਦੇ ਇੱਕ ਪਾਸੇ ਜਿਹੜਾ ਆ ਉੱਚਾ ਆ ਤੇ ਦੂਜੇ ਪਾਸੇ ਨਿਮਾਣ ਆ, ਤੇ ਨਿਮਾਣ ਵਾਲੇ ਦੇ ਪਾਸੇ ਨੂੰ ਉਸ ਨਹਿਰ ਦਾ ਪਾਣੀ ਲੱਗਦਾ।
ਜੀ। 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 ਜੀ।
ਸੋ ਕਹਿਣ ਤੋਂ ਭਾਵ ਇੱਕ ਤੇ ਇੱਥੇ ਨਹਿਰਾਂ ਕੱਢਣ ਦੀ ਲੋੜ ਆ, ਨਹਿਰਾਂ ਬਣਾਉਣ ਦੀ।
ਜੀ।
ਹੁਣ ਮਾਲਵੇ ਦੇ ਵਿੱਚ ਬਹੁਤ ਨਹਿਰਾਂ ਤੇ ਸਾਡੇ ਦੁਆਬੇ ਦੇ ਵਿੱਚ ਸਿਰਫ ਦੋ ਹੀ ਨਹਿਰਾਂ ਆ।
ਜੀ। ਜੀ।
ਨਹਿਰੀਕਰਨ ਸਿਸਟਮ ਨੂੰ ਲਾਗੂ ਕਰਨ ਦੀ ਅਸੀਂ ਗੱਲ ਕਰਦੇ ਆ, ਹਰ ਘਰ ਤੱਕ, ਹਰ ਖੇਤ ਤੱਕ ਸਰਕਾਰ ਜਿਹੜਾ ਨਹਿਰੀ ਪਾਣੀ ਪੀਣ ਵਾਲਾ ਤੇ ਜਿਹੜਾ ਸਿੰਚਾਈ ਵਾਲਾ ਉਹ ਖੇਤਾਂ ਤੱਕ ਪਹੁੰਚਾਵੇ।
ਜੀ।
ਇਹੀ ਤਾਂ ਮੰਗਾਂ ਲੈ ਕੇ ਅਸੀਂ ਸੀਐਮ ਸਾਹਿਬ ਦੇ ਕੋਲ ਗਏ ਸੀ ਉਸ ਦਿਨ।
ਜੀ ਜੀ।
ਚਿੰਤਾ ਦੇ ਵਿੱਚ ਤੇ ਅਸੀਂ ਆ, ਸਰਕਾਰ ਤੇ ਚਿੰਤਾ ਚ ਹੈ ਨਹੀਂ। ਪੰਜ ਸਾਲ ਆਏ, ਪੰਜ ਸਾਲ ਚਲ ਗਏ, ਉਹਨਾਂ ਨੂੰ ਕੋਈ ਚਿੰਤਾ ਨਹੀਂ।
ਜੀ। ਜੀ।
ਚਿੰਤਾ ਸਾਨੂੰ ਆਉਣ ਵਾਲੇ ਸਮੇਂ ਦੀ ਆ ਕਿ ਇਹ ਨਹਿਰੀਕਰਨ ਸਿਸਟਮ ਜਿਹੜਾ ਆ ਉਹ ਲਾਗੂ ਕਰੋ, ਨਹਿਰਾਂ ਬਣਾਓ ਤੇ ਖਾਲੇ ਬਣਾਓ ਤੇ ਬਣਾ ਕੇ ਘਰ ਤੱਕ ਤੇ ਜਿਹੜਾ ਖੇਤ ਤੱਕ ਉਹਦੇ ਪਾਣੀ ਨੂੰ ਪਹੁੰਚਾਓ, ਤਾਂ ਕਿਤੇ ਨਾ ਕਿਤੇ ਪੰਜਾਬ ਬਚ ਸਕਦਾ ਆ।
ਜੀ। ਹੂੰ। ਹੂੰ। ਜੀ ਜੀ।
ਇੱਕ ਟਾਂਡੇ, ਇਕੱਲੇ ਟਾਂਡੇ ਇਲਾਕੇ ਦੀ ਗੱਲ ਨਹੀਂ ਹੈਗੀ, ਇਹ ਪੂਰੇ ਪੰਜਾਬ ਦੀ ਗੱਲ ਆ।
ਜੀ।
ਹੁਣ ਜੇ ਮਾਲਵੇ ਦੀ ਗੱਲ ਕਰੀਏ ਜੀ, ਉੱਥੇ ਤਾਂ ਜਿੰਨੇ ਕੁ ਸਾਡੇ ਡੂੰਘੇ ਬੋਰ ਹੁੰਦੇ ਆ, ਸਾਡਾ ਬੋਰ ਤੇ ਮੇਰਾ ਖਿਆਲ ਇੱਕ ਸੌ ਵੀਹ, ਦੋ ਸੌ, ਢਾਈ ਸੌ ਤੱਕ ਬੋਰ ਹੋ ਜਾਂਦਾ ਸਾਡੇ ਇੱਥੇ ਇਲਾਕਿਆਂ ਦੇ ਵਿੱਚ।
ਜੀ।
ਤੇ ਉੱਥੇ ਜਿਹੜਾ ਆ ਛੇ ਸੌ, ਸੱਤ ਸੌ ਫੁੱਟ ਤੇ ਕਈ ਇਲਾਕਿਆਂ ਦੇ ਵਿੱਚ ਬੋਰ ਹੁੰਦੇ ਆ ਤੇ ਫਿਰ ਫਰਕ ਤੇ ਬਹੁਤ ਜ਼ਿਆਦਾ ਹੈ ਨਾ।
ਜੀ। ਜੀ ਜੀ ਜੀ
ਸੋ ਲੋੜ ਆ ਅੱਜ ਜਿਹੜਾ ਸਾਡੇ ਕੋਲ ਪਾਣੀ ਆ ਕੁਦਰਤੀ, ਜਿਹੜਾ ਸਾਡੇ ਕੋਲ ਸਰੋਤ ਆ ਉਹਨੂੰ ਪਹਿਲਾਂ ਪੰਜਾਬ 'ਚ ਡਿਵਾਈਡ ਕਰੋ, ਨਾ ਕਿ ਉਹਨੂੰ ਦੂਸਰੀਆਂ ਸਟੇਟਾਂ ਨੂੰ ਕਰੋ।
ਜੀ,
ਦੇਖੋ ਪਹਿਲਾਂ ਸਮਝੌਤੇ ਹੋਏ ਹੋਏ ਆ ਜਦੋਂ ਪਹਿਲਾਂ ਸਮਝੌਤੇ ਹੋਏ ਸੀ, ਉਹ ਸਮਝੌਤਿਆਂ ਦੇ ਮੌਕੇ ਹਾਲਾਤ ਹੋਰ ਸੀ ਉਸ ਵੇਲੇ ਸਾਡੇ ਕੋਲ ਪਾਣੀ ਵਾਧੂ ਸੀ।
ਜੀ ਜੀ। ਜੀ।
ਆ ਮੇਰੇ ਇਲਾਕੇ ਦੀ ਗੱਲ ਕਰੋ ਜੀ, ਪਿੰਡ ਮੂਨਕਾ ਆ ਛੰਭ ਦਾ ਇਲਾਕਾ ਆ, ਥੱਲੇ ਨੂੰ ਅਈਆਪੁਰ ਪੈ ਜਾਂਦਾ ਇਸ ਇਲਾਕਿਆਂ ਦੇ ਵਿੱਚ ਤੇ ਪਹਿਲਾਂ ਬੋਰਾਂ ਦੇ ਵਿੱਚੋਂ ਆਪ ਪਾਣੀ ਆਉਂਦਾ ਉੱਪਰ ਨੂੰ ਹੁੰਦਾ ਸੀ ਤੇ ਉੱਤੇ ਪਲੇਟਾਂ ਲਾਈਆਂ ਹੁੰਦੀਆਂ ਸੀ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਦੇ ਇਹਨਾਂ ਨੇ ਐਗਰੀਮੈਂਟ ਕੀਤੇ ਹੋਏ।
ਜੀ, ਜੀ। ਜੀ।
ਅੱਜ ਉੱਥੇ ਹੀ ਸਮਰਸੀਬਲ ਮੋਟਰਾਂ ਪੈ ਗਈਆਂ ਸੋ ਕਹਿਣ ਤੋਂ ਭਾਵ ਹੈ ਸਮੇਂ ਦਾ ਫਰਕ ਪਈ ਜਾਣ ਡਿਆ ਆ ਤੇ ਪਾਣੀ ਥੱਲੇ ਜਾਂਦਾ ਆ।
ਜੀ। ਜੀ ਜੀ।
ਲੋੜ ਆ ਕਿ ਉਹਨਾਂ ਸਮਝੌਤਿਆਂ ਨੂੰ ਹੁਣ ਰੱਦ ਕਰਕੇ ਪੰਜਾਬ ਨੂੰ ਪਾਣੀ ਦੇਣ ਦੀ ਗੱਲ ਕਰਨ ਸਰਕਾਰਾਂ, ਜੋ ਸਥਾਨਕ ਸਰਕਾਰਾਂ ਆ ਤਾਂ ਪੰਜਾਬ ਦਾ ਬਚਾਅ ਹੋ ਸਕਦਾ।
ਜੀ, ਠੀਕ ਹੈ, ਠੀਕ ਹੈ ਜੰਗਵੀਰ ਜੀ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਜੰਗਵੀਰ ਸਿੰਘ ਚੌਹਾਨ ਕਿਸਾਨ ਆਗੂ ਨੇ, ਖੁਦ ਕਿਸਾਨੀ ਵੀ ਕਰਦੇ ਨੇ। ਤਾਂ ਬੇਸ਼ੱਕ ਕਿਸਾਨੀ ਇਸ ਮਸਲੇ ਦੇ ਨਾਲ ਜੂਝ ਰਹੀ ਹੈ, ਦੂਜੇ ਪਾਸੇ ਇਹ ਰਿਪੋਰਟ ਕਹਿ ਰਹੀ ਹੈ ਕਿ ਟਾਂਡਾ ਬਲਾਕ ਜਾਂ ਇੱਕ ਬਲਾਕ ਹੋਰ ਜਿਹੜਾ ਉਹ ਡਾਰਕ ਜ਼ੋਨ ਦੇ ਵਿੱਚ ਹੈ। ਪਰ ਅੱਜ ਦੇ ਹਾਲਾਤ ਜਿਵੇਂ ਜੰਗਵੀਰ ਹੋਣਾ ਨੇ ਦੱਸਿਆ ਵੀ ਅੱਜ ਹਾਲਾਤ ਠੀਕ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਨਹਿਰੀ ਪਾਣੀ ਦਾ ਪ੍ਰਬੰਧ ਨਾ ਕੀਤਾ, ਸਭ ਤੋਂ ਵੱਡੀ ਕਮੀ ਨਹਿਰੀ ਪਾਣੀ ਦੀ ਹੈ, ਤਾਂ ਇਹ ਹਾਲਾਤ ਬਣ ਵੀ ਸਕਦੇ ਨੇ। ਚਿੰਤਾ ਉਹਨਾਂ ਦੇ ਵੱਲੋਂ ਵੀ ਇਸ ਮਸਲੇ ਨੂੰ ਲੈ ਕੇ ਜਤਾਈ ਗਈ ਹੈ। ਹੁਣ ਇਸੇ ਰਿਪੋਰਟ ਦੇ ਵਿੱਚ ਵਾਟਰ ਸੈਨੀਟੇਸ਼ਨ ਐਕਸਪਰਟਸ ਦੇ ਬਿਆਨ ਵੀ ਛਾਪਿਆ ਗਿਆ ਹੈ। ਇਸ ਬਿਆਨ ਦੇ ਮੁਤਾਬਕ ਇਕੱਲੇ ਕਿਸਾਨ ਪਾਣੀ ਦੀ ਬਰਬਾਦੀ ਦੇ ਲਈ ਜਾਂ ਫਿਰ ਇਸ ਸੋਕੇ ਦੇ ਲਈ ਜ਼ਿੰਮੇਵਾਰ ਨਹੀਂ ਹਨ। ਹੁਸ਼ਿਆਰਪੁਰ ਸ਼ਹਿਰ ਦੇ ਵਿੱਚੋਂ ਰੋਜ਼ਾਨਾ ਇੱਕ ਸੌ ਪੱਚੀ ਲੱਖ ਲੀਟਰ ਪਾਣੀ ਇਸਤੇਮਾਲ ਕੀਤਾ ਜਾ ਰਿਹਾ ਹੈ। ਇਸ ਨੂੰ ਸਾਫ਼ ਕਰਕੇ ਦੁਬਾਰਾ ਖੇਤੀ ਅਤੇ ਘਰ ਇੰਡਸਟਰੀ ਦੇ ਵਿੱਚ ਇਸਤੇਮਾਲ ਕੀਤਾ ਜਾਵੇ ਤਾਂ ਪਾਣੀ ਦੇ ਹੇਠਲੇ ਪੱਧਰ ਨੂੰ ਬਚਾਇਆ ਜਾ ਸਕਦਾ ਹੈ।
ਜ਼ਿਕਰ ਕੀਤਾ ਗਿਆ ਹੈ ਕਿ ਉੱਨੀ ਸੌ ਅੱਸੀ ਦੇ ਵਿੱਚ ਇਸ ਤਕਨੀਕ ਦੇ ਉੱਤੇ ਪ੍ਰਸਤਾਵ ਤਾਂ ਬਣਾਇਆ ਗਿਆ, ਪਲਾਨ ਤਾਂ ਬਣਾਇਆ ਗਿਆ, ਲੇਕਿਨ ਦੋ ਹਜ਼ਾਰ ਚੌਵੀ ਤੱਕ ਆਉਣ ਦੇ ਬਾਵਜੂਦ ਇਹ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਕਿਹਾ ਗਿਆ ਹੈ ਕਿ ਪਹਿਲਾਂ ਜੇਕਰ ਦਸ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਸਰਕਾਰੀ ਟਿਊਬਵੈੱਲ ਪੰਜ ਸਾਲ ਤੱਕ ਚੱਲਦੇ ਸਨ, ਜਦਕਿ ਹੁਣ ਕਈ ਟਿਊਬਵੈੱਲ ਜਿਹੜੇ ਨੇ ਉਹ ਬਾਰਿਸ਼ ਘੱਟ ਹੋਣ ਕਾਰਨ ਜਾਂ ਫਿਰ ਰਿਚਾਰਜ ਸਿਸਟਮ ਨਾ ਹੋਣ ਦੇ ਕਾਰਨ ਉਹਨਾਂ ਦੇ ਪਾਣੀ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਜਿਵੇਂ ਜੰਗਵੀਰ ਸਿੰਘ ਚੌਹਾਨ ਉਹਨਾਂ ਨੇ ਵੀ ਕਿਹਾ ਕਿ ਟਾਂਡਾ ਖੇਤਰ ਦੇ ਵਿੱਚ ਪੱਧਰੀ ਜ਼ਮੀਨ ਹੈ ਤਾਂ ਇੱਥੇ ਨਹਿਰੀ ਪਾਣੀ ਦੀ ਕਮੀ ਹੈ, ਪਰ ਇੱਦਾਂ ਨਹੀਂ ਹੈ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਨਹਿਰੀ ਪਾਣੀ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਕੰਢੀ ਖੇਤਰ ਦੇ ਬਹੁਤ ਸਾਰੇ ਅਜਿਹੇ ਪਿੰਡ ਨੇ ਜਿਨ੍ਹਾਂ ਨੂੰ ਨਹਿਰੀ ਪਾਣੀ ਦੇ ਕੇ ਖੇਤਾਂ ਦੀ ਸਿੰਚਾਈ ਕੀਤੀ ਜਾ ਰਹੀ ਹੈ। ਤਾਂ ਇਸ ਰਿਪੋਰਟ ਦੇ ਵਿੱਚ ਕੁਝ ਉਹਨੂੰ ਲੈ ਕੇ ਵੀ ਅੰਕੜੇ ਛਾਪੇ ਗਏ ਨੇ। ਜ਼ਿਲ੍ਹੇ ਦੇ ਕੰਢੀ ਖੇਤਰ ਦੇ ਚਾਰ ਸੌ ਤੇਤੀ ਪਿੰਡਾਂ ਨੂੰ ਇੱਕ ਦਸ਼ਮਲਵ ਪੱਚੀ ਲੱਖ ਹੈਕਟੇਅਰ ਜ਼ਮੀਨ ਨੂੰ ਕੰਢੀ ਨਹਿਰ ਤੋਂ ਪਾਣੀ ਮਿਲ ਰਿਹਾ ਹੈ। ਸ਼ਿਵਾਲਿਕ ਪਹਾੜੀਆਂ ਦੇ ਵਿੱਚ ਬਣੇ ਅੱਠ ਡੈਮਾਂ ਤੋਂ ਵੀ ਸਿੰਚਾਈ ਹੋ ਰਹੀ ਹੈ। ਇਸ ਰਿਪੋਰਟ ਦੇ ਮੁਤਾਬਕ ਢੋਲਬਾਹਾ ਡੈਮ ਤੋਂ ਸੈਂਤੀ ਸੌ ਪੰਤਾਲੀ ਹੈਕਟੇਅਰ, ਜਨੌੜੀ ਡੈਮ ਤੋਂ ਚਾਰ ਸੌ ਬਾਨਵੇਂ ਹੈਕਟੇਅਰ, ਦਮਸਾਲ ਡੈਮ ਤੋਂ ਤਿੰਨ ਸੌ ਚਾਲੀ, ਚੌਹਾਲ ਡੈਮ ਤੋਂ ਗਿਆਰਾਂ ਸੌ ਸੱਤਰ, ਸਲਰੇਨ ਡੈਮ ਤੋਂ ਚਾਰ ਸੌ ਚੁਹੱਤਰ, ਪਟਿਆਰੀ ਡੈਮ ਤੋਂ ਸੱਤ ਸੌ ਸੱਤਰ ਅਤੇ ਥਾਣਾ ਡੈਮ ਤੋਂ ਗਿਆਰਾਂ ਸੌ ਸੱਠ ਅਤੇ ਮੈਲੀ ਡੈਮ ਤੋਂ ਨੌ ਸੌ ਚੌਦਾਂ ਹੈਕਟੇਅਰ ਪਾਣੀ ਸਿੰਚਾਈ ਦੇ ਲਈ ਨਹਿਰਾਂ ਤੋਂ ਵਰਤਿਆ ਜਾ ਰਿਹਾ ਹੈ।
ਬੇਸ਼ੱਕ ਅਜੇ ਤੱਕ ਡੈਮਾਂ ਦੇ ਵਿੱਚ ਸਿੰਚਾਈ ਦੇ ਲਈ ਪਾਣੀ ਮੌਜੂਦ ਹੈ, ਅਜੇ ਤੱਕ ਟਿਊਬਵੈੱਲ ਪਾਣੀ ਦੇ ਰਹੇ ਨੇ, ਪਰ ਉਹ ਸਮਾਂ ਦੂਰ ਨਹੀਂ ਹੈ ਜਦੋਂ ਟਿਊਬਵੈੱਲ ਦੇ ਹੇਠੋਂ ਪਾਣੀ ਖਤਮ ਹੋਵੇਗਾ, ਡੈਮ ਸੁੱਕਣਗੇ, ਜਿਸ ਦਾ ਖਮਿਆਜ਼ਾ ਅਸੀਂ ਸਾਰੇ ਭੁਗਤਾਂਗੇ। ਹਾਲਾਂਕਿ ਇਸ ਪਾਣੀ ਦੇ ਘਟਦੇ ਪੱਧਰ ਦੇ ਲਈ ਇਕੱਲੇ ਕਿਸਾਨ ਹੀ ਜ਼ਿੰਮੇਵਾਰ ਨਹੀਂ ਹਨ, ਅਸੀਂ ਖੁਦ ਇੱਕ ਆਮ ਸ਼ਖਸ ਵੀ ਇਸ ਦੇ ਲਈ ਜ਼ਿੰਮੇਵਾਰ ਹੈ। ਇਸ ਰਿਪੋਰਟ ਦੇ ਵਿੱਚ ਦਿੱਤੇ ਗਏ ਅੰਕੜਿਆਂ ਦੇ ਮੁਤਾਬਕ ਬਹੁਤ ਸਾਰਾ ਪਾਣੀ, ਲੱਖਾਂ ਲੀਟਰ ਪਾਣੀ ਸ਼ਹਿਰਾਂ ਦੇ ਵਿੱਚ ਬਰਬਾਦ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੀ ਪਾਣੀ ਦੀ ਸਾਂਭ ਸੰਭਾਲ ਦੇ ਵੱਲ ਘੱਟ ਧਿਆਨ ਦਿੱਤਾ ਜਾ ਰਿਹਾ ਹੈ, ਜਿਸ ਦਾ ਖਮਿਆਜ਼ਾ ਸਾਡੀ ਆਉਣ ਵਾਲੀ ਪੀੜ੍ਹੀ ਭੁਗਤੇਗੀ। ਦੂਜੇ ਪਾਸੇ ਸਰਕਾਰਾਂ ਲੱਖ ਦਾਅਵੇ ਕਰਦੀਆਂ ਨੇ ਕਿ ਉਹਨਾਂ ਦੇ ਵੱਲੋਂ ਪਾਣੀ ਨੂੰ ਬਚਾਉਣ ਦੇ ਲਈ ਕਈ ਤਰ੍ਹਾਂ ਦੀਆਂ ਸਕੀਮਾਂ ਲਿਆਂਦੀਆਂ ਜਾ ਰਹੀਆਂ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਟਰੀਟਮੈਂਟ ਪਲਾਂਟ ਲਗਾਏ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਅਜੇ ਤੱਕ ਵੇਲਾ ਸਾਂਭਿਆ ਨਹੀਂ ਗਿਆ।
ਇਹ ਰਿਪੋਰਟ ਬੇਹੱਦ ਚਿੰਤਾਜਨਕ ਹੈ। ਚਿੰਤਾਜਨਕ ਇਸ ਲਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਧਰਤੀ ਦੇ ਉੱਤੇ, ਇਸ ਧਰਤੀ ਦੇ ਉੱਤੇ ਸੋਕਾ ਪੈ ਸਕਦਾ ਹੈ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਖਤਰਨਾਕ ਰੂਪ ਦੇ ਵਿੱਚ ਇੱਕ ਸਾਡੇ ਵੱਲੋਂ ਦਿੱਤਾ ਗਿਆ ਸ਼ਰਾਪ ਹੋਵੇਗਾ। ਸੋ ਲੋੜ ਹੈ ਸਾਨੂੰ ਖੁਦ ਨੂੰ ਪਾਣੀ ਬਚਾਉਣ ਦੀ, ਪਾਣੀ ਦੀ ਵਰਤੋਂ ਘੱਟ ਕਰਕੇ ਆਪਣੇ ਕੰਮਾਂ ਨੂੰ ਚਲਾਉਣ ਦੀ। ਖੇਤੀਬਾੜੀ ਦੇ ਵਿੱਚ ਜਿਵੇਂ ਸਰਕਾਰ ਦੇ ਵੱਲੋਂ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਈਆਂ ਜਾਂਦੀਆਂ ਨੇ ਕਿ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਨਿਕਲ ਕੇ ਦੂਸਰੀਆਂ ਫਸਲਾਂ ਵੱਲ ਧਿਆਨ ਦੇ ਕੇ ਪਾਣੀ ਨੂੰ ਬਚਾਈਏ ਤੇ ਆਪਣੇ ਜੀਵਨ ਨੂੰ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਖੁਸ਼।